ਗਣਤੰਤਰ ਦਿਵਸ, 76ਵਾਂ ਗਣਤੰਤਰ ਦਿਵਸ ਬੜੇ ਹੀ ਧੂਮਧਾਮ ਅਤੇ ਜੋਸ਼ੋ ਖਰੋਸ਼ ਨਾਲ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਔਰ ਇਸ ਵਿੱਚ ਸਾਡੇ ਸ਼ਹਿਰ ਦੇ ਪਤਵੰਤੇ ਅਤੇ ਪ੍ਰੈਜ਼ੀਡੈਂਟ ਨਗਰ ਕੌਂਸਲ ਫਤਿਹ।
ਤੁਹਾਨੂੰ ਜੇ ਮੈਂ ਕਹਾਂ ਨਹੀਂ ਆਇਆ ਤਾਂ ਉਹ ਵੀ ਗੱਲ ਗਲਤ ਆ, ਪਰ ਕੁਝ ਕੁਝ ਕਰੰਬਲ ਡਾਊਨ ਕਰਦੇ ਪਏ ਆ, ਕਿਤੋਂ ਨਾ ਕਿਤੋਂ ਅਸੀਂ ਹੁਣ ਕੰਬਦੇ ਪਏ ਆ। ਜਿੱਦਾਂ ਖੋਖਰ ਸਾਹਿਬ ਨੇ ਆਖਿਆ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ। ਵਿੰਧਯ ਹਿਮਾਚਲ ਯਮੁਨਾ ਗੰਗਾ ਊਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਂਗੇ, ਗਾਹੇ ਤਵ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ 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 ਹੇ। ਜੈ ਹਿੰਦ।
ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਵਿਖੇ 76ਵਾਂ ਗਣਤੰਤਰ ਦਿਵਸ ਜੋ ਮਨਾਇਆ ਜਾ ਰਿਹਾ ਹੈ, ਇਸ ਮੌਕੇ ਨਗਰ ਕੌਂਸਲ ਦੀ ਪ੍ਰਧਾਨ ਸ਼੍ਰੀਮਤੀ ਰਜਵੰਤ ਕੌਰ ਰੰਧਾਵਾ ਵੱਲੋਂ ਆਪਣੇ ਸਾਥੀ ਕੌਂਸਲਰ ਨਾਲ ਮਿਲ ਕੇ ਝੰਡਾ ਲਹਿਰਾਇਆ ਗਿਆ ਅਤੇ ਇਸ ਮੌਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲ ਦੀਆਂ ਬੱਚੀਆਂ ਵੱਲੋਂ ਵੀ ਨੈਸ਼ਨਲ ਗੀਤ ਗਾਇਆ ਗਿਆ ਅਤੇ ਦੇਸ਼ ਭਗਤਾਂ ਅਤੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਗੱਲਬਾਤ ਕਰਦੇ ਹਾਂ ਮੈਡਮ ਰਜਵੰਤ ਕੌਰ ਤੇ ਹੋਰਾਂ ਨਾਲ। ਨਗਰ ਕੌਂਸਲ ਦਫ਼ਤਰ ਵਿਖੇ 76ਵਾਂ ਗਣਤੰਤਰ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਨਗਰ ਕੌਂਸਲ ਦੀ ਪ੍ਰਧਾਨ ਰਜਵੰਤ ਕੌਰ ਰੰਧਾਵਾ ਵੱਲੋਂ ਝੰਡਾ ਵੀ ਲਹਿਰਾਇਆ ਗਿਆ ਤੇ ਸਲਾਮੀ ਲਈ ਗਈ। ਗੱਲਬਾਤ ਕਰਦੇ ਹਾਂ ਜੀ, ਅੱਜ ਦੇ ਗਣਤੰਤਰ ਦਿਵਸ ਮੌਕੇ ਕੀ ਕਹਿਣਾ ਚਾਹੋਗੇ?
ਠੀਕ ਹੈ, ਮੈਂ ਰਜਵੰਤ ਕੌਰ ਰੰਧਾਵਾ, ਪ੍ਰਧਾਨ ਨਗਰ ਕੌਂਸਲ ਫਤਿਹਗੜ੍ਹ ਚੂੜੀਆਂ, ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ 26 ਜਨਵਰੀ ਦੀ ਬਹੁਤ-ਬਹੁਤ ਮੁਬਾਰਕ ਦਿੰਦੀ ਹਾਂ ਤੇ ਆਓ ਅਸੀਂ ਦੇਸ਼ ਭਗਤਾਂ ਨੇ ਕੀਤੀਆਂ ਕੁਰਬਾਨੀਆਂ ਤੇ ਨਕਸ਼ੇ ਕਦਮਾਂ ਚੱਲੀਏ ਅਤੇ ਦੇਸ਼ ਦਾ ਵਿਕਾਸ ਕਰੀਏ।
ਤਾਂ ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਦੇਸ਼ ਵਾਸੀਆਂ ਅਤੇ ਸ਼ਹਿਰ ਨਿਵਾਸੀਆਂ ਨੂੰ ਵਧਾਈਆਂ ਦਿੰਦੀ ਹਾਂ।
ਗਣਤੰਤਰ ਦਿਵਸ 26 ਜਨਵਰੀ, ਮੈਂ ਸਾਰੇ ਪੰਜਾਬ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
76ਵਾਂ ਗਣਤੰਤਰ ਦਿਵਸ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਹਰ ਸਾਲ ਦੀ ਤਰ੍ਹਾਂ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਨਗਰ ਕੌਂਸਲ ਸਾਥੀਆਂ ਵੱਲੋਂ ਦੇਸ਼ ਵਿਦੇਸ਼ ਅਤੇ ਸ਼ਹਿਰ ਵਾਸੀਆਂ ਨੂੰ, ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜਿੱਥੇ ਸਾਨੂੰ ਸਾਡਾ ਕਨਸਟੀਟਿਊਸ਼ਨ ਸਾਨੂੰ ਬਹੁਤ ਸਾਰੇ ਰਾਈਟਸ ਦਿੰਦਾ ਹੈ, ਜਿੱਥੇ ਹੀ ਉਹਨਾਂ ਦਾ ਆਨੰਦ ਮਾਣਦੇ ਹਾਂ, ਵਰਤੋਂ ਕਰਦੇ ਹਾਂ, ਉਸ ਦੇ ਨਾਲ ਨਾਲ ਸਾਡੀਆਂ ਕੁਛ ਆਪਣੀਆਂ ਨੈਤਿਕ ਜ਼ਿੰਮੇਵਾਰੀਆਂ ਨੇ, ਸਾਨੂੰ ਉਹਨਾਂ ਦਾ ਵੀ ਪਾਲਣ ਕਰਨਾ ਚਾਹੀਦਾ ਹੈ ਅਤੇ ਦੇਸ਼ ਦੀ ਅਖੰਡਤਾ ਅਤੇ ਏਕਤਾ ਇਸ ਤਰ੍ਹਾਂ ਹੀ ਬਰਕਰਾਰ ਰਹੇ ਤੇ ਸਾਡੀ ਭਾਈਚਾਰਕ ਸਾਰੇ ਸਾਂਝ ਜਿਹੜੀ ਹੈ ਬਣੀ ਰਹੇ, ਇਹ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ।
ਇਹ ਗਣਤੰਤਰ ਦਿਵਸ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ਼ਹੀਦਾਂ ਨੂੰ ਪ੍ਰਣਾਮ।
ਅੱਜ ਅਸੀਂ 76ਵਾਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ ਤੇ ਆਪਣੇ ਦੇਸ਼ ਵਾਸੀਆਂ ਨੂੰ ਆਪਣੇ 76 ਤੇ ਗਣਤੰਤਰਤਾ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਤੇ ਇਹੀ ਆਸ ਕਰਦਾ ਕਿ ਅਸੀਂ ਬਹੁਤ ਜ਼ਿਆਦਾ ਤਰੱਕੀ ਕਰੀਏ, ਸਾਰੇ ਪਹਿਲੂਆਂ ਤੇ ਸੋਚਿਆ ਵਿਚਾਰਿਆ ਜਾਵੇ ਆਉਣ ਵਾਲੀਆਂ ਪੀੜ੍ਹੀਆਂ, ਤਾਂ ਕਿ ਸਾਨੂੰ ਕਦੇ ਵੀ ਇਸ ਬਾਰੇ ਉਲਾਂਭਾ ਨਾ ਦੇ ਸਕਣ ਕਿ ਅਸੀਂ ਆਪਣੇ ਸਮੇਂ ਵਿੱਚ ਠੀਕ ਨਹੀਂ ਕੀਤਾ। ਇਸ ਕਰਕੇ ਭਰਾਓ, ਤੁਹਾਨੂੰ 76ਵੇਂ ਗਣਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦਿੰਦੇ ਹੋਏ ਨਾਲ ਹੀ ਮੈਂ ਸੁਚੇਤ ਕਰਦਾ, ਸਿੱਖਿਆ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਆ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਤਰੱਕੀ ਕਰ ਸਕੇ।
26 ਜਨਵਰੀ ਜੀ ਇੱਕ ਬੜਾ ਮੁਬਾਰਕ ਦਿਨ ਆ ਸਾਡੇ ਵਾਸਤੇ। ਸਾਡੇ ਬਜ਼ੁਰਗਾਂ ਨੇ ਬੜੀ ਘਾਲਣਾ ਘਾਲ ਕੇ ਸਾਨੂੰ ਇਹ ਦਿਨ ਵਿਖਾਇਆ ਔਰ ਅੱਜ ਦੇ ਦਿਨ ਕਨਸਟੀਟਿਊਸ਼ਨ ਦੀ ਨੀਂਹ ਰੱਖੀ ਗਈ ਸੀ। ਕਨਸਟੀਟਿਊਸ਼ਨ ਹੁੰਦਾ ਵੀ ਜਿਹੜੀ ਵੀ ਸੰਸਾਰ 'ਚ ਮੁਸ਼ਕਲ ਆਵੇ, ਉਹਦੇ ਲਈ ਇੱਕ ਕਾਨੂੰਨ ਬਣਾ ਦਿੱਤੇ ਗਏ ਤਾਂ ਕਿ ਉਹਨੂੰ ਨਿਪਟਾਰਾ ਕੀਤਾ ਜਾਵੇ। ਪਰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਇਹਦੇ ਦਾਇਰੇ ਦੇ ਵਿੱਚ ਹੁੰਦੀਆਂ ਹੋਈਆਂ ਵੀ ਇਹ ਤੋਂ ਝਕਾਨੀ ਮਾਰ ਕੇ ਚਲੀ ਜਾਂਦੀਆਂ ਨੇ, ਕਿਉਂਕਿ ਸਾਡੇ ਹੀ ਬੰਦੇ ਕਨਸਟੀਟਿਊਸ਼ਨ ਦੇ ਰਖਵਾਲੇ ਨੇ। ਕੋਈ ਕਨਸਟੀਟਿਊਸ਼ਨ ਕਿਤਾਬ ਦੇ ਵਿੱਚ ਤੇ ਜਾਨ ਨਹੀਂ ਵੀ ਉਹ ਆਪੇ ਆਣ ਕੇ ਕੁਛ ਕਰੇ, ਕਰਨਾ ਤੇ ਸਾਡੇ ਬੰਦਿਆਂ ਨੇ। ਜਿੱਥੇ ਸਾਡੇ ਬੰਦੇ ਨਾਕਾਮ ਹੋ ਜਾਂਦੇ, ਮੈਂ ਉਹੀ ਗੱਲ ਕਰਦਾ, ਸਾਰਿਆਂ ਅੱਗੇ ਬੇਨਤੀ ਕਰਦਾ ਵੀ ਨਸ਼ਾ ਬੜੀ ਵੱਡੀ ਮਾੜੀ ਚੀਜ਼ ਆ, ਇਹਨੂੰ ਡੱਕਣ ਲਈ ਛੋਟੀਆਂ ਛੋਟੀਆਂ ਸੁਸਾਇਟੀਜ਼ ਬਣਾਓ ਤੇ ਡੱਕਿਆ ਜਾ ਸਕੇ। ਸਾਡੇ ਹੀ ਬੱਚੇ ਵੇਚਦੇ ਆ, ਸਾਡੇ ਹੀ ਕਰਦੇ ਆ ਔਰ ਸਾਡੀਆਂ ਪੀੜ੍ਹੀਆਂ ਨਾਸ ਹੋਣ ਦੀ ਕਗਾਰ ਤੇ।
ਸਰਪੰਚ ਸਾਹਿਬ, ਤੁਹਾਡੇ ਪਿੰਡ ਸਭ ਤੋਂ ਵੱਧ ਨਸ਼ਾ ਸ਼ਮਸ਼ੇਰਪੁਰ 'ਚ, ਤੁਸੀਂ ਨਹੀਂ ਕੋਸ਼ਿਸ਼ ਕੀਤੀ?
ਨਹੀਂ, ਬੜੀ ਕੋਸ਼ਿਸ਼ ਕੀਤੀ ਜੀ, ਇਦਾਂ ਨਹੀਂ ਹੈਗਾ। ਮੇਰੇ ਪਿੰਡ ਮੈਂ ਸ਼ੁਰੂ ਸ਼ੁਰੂ ਤੋਂ ਜਦੋਂ ਨਵੇਂ ਨਵੇਂ ਸਰਪੰਚ ਬਣੇ ਆ, ਬੜੇ ਜਾਣੇ ਜੇਲ੍ਹ ਗਏ ਆ।
ਸਗੋਂ ਅੱਜ ਕੱਲ੍ਹ ਦੀਆਂ ਦੇਖਿਆ ਕਈ ਮਾਵਾਂ ਆਪ ਜਿਹੜੇ ਨੇ ਉਹ ਦਿਖਾਉਂਦੇ ਨੇ, ਪਰਦੇ ਪਾਉਂਦੇ ਨੇ
ਮੈਂ ਪੁਲਿਸ ਨੂੰ ਖੁੱਲੀ ਛੁੱਟੀ ਦਿੱਤੀ, ਪੰਜ ਛੇ ਜਾਣਿਆਂ ਦੇ ਪਰਚੇ ਹੋਏ, ਪੰਜ ਛੇ ਜਾਣੇ ਜੇਲ੍ਹ ਵੀ ਗਏ।
ਤੁਸੀਂ ਨਹੀਂ ਸੁਸਾਇਟੀ ਨਹੀਂ ਬਣਾਉਣ ਦੀ ਕੋਸ਼ਿਸ਼ ਬਣਾਈ ਕੋਈ ਅੱਜ?
ਤੇ ਨਹੀਂ ਸਾਡਾ ਬੱਚਾ
ਨਹੀਂ, ਅਸੀਂ ਬਣਾਈ ਹੋਈ ਸੀ, ਅਸੀਂ ਸਾਰੇ ਕੰਮ ਕੀਤੇ ਸੀਗੇ।
ਇੱਦਾਂ ਦਾ ਕੰਮ ਨਹੀਂ ਕਰਦਾ। ਮੇਰਾ ਖਿਆਲ
ਮੈਂ ਜਾ ਜਾ ਕੇ ਮੈਂ ਬੀਬੀਆਂ ਨੂੰ ਇਕੱਠਿਆਂ ਕਰ ਕਰਕੇ ਗੁਰਦੁਆਰਿਆਂ ਦੇ ਵਿੱਚ ਬੁਲਾ ਬੁਲਾ ਕੇ ਅਸੀਂ ਉਹਨਾਂ ਨੂੰ ਕਹਿੰਦੇ ਸਾਂ।
ਇਹ ਕੰਮ ਕਰਨ ਦੀ ਜਗ੍ਹਾ ਤੇ ਸਗੋਂ ਸਾਨੂੰ ਸਾਰੇ ਆਪਣੇ ਭੈਣ ਭਰਾਵਾਂ ਨੂੰ ਇਹ ਕੋਈ ਬੱਚਾ ਇਹੋ ਜਿਹੇ ਗਲਤ ਰਸਤੇ ਚੱਲ ਪੈਂਦਾ ਤੇ ਸਾਨੂੰ ਆਪਣੇ ਭੈਣ ਭਰਾਵਾਂ ਨੂੰ, ਸਾਰੇ ਯਾਰਾਂ ਦੋਸਤਾਂ ਨੂੰ ਉਹਦੇ ਦੱਸਣਾ
ਪਰ ਪ੍ਰੋਬਲਮ ਕਿੱਥੇ ਆਉਂਦੀ ਆ ਵੀ ਜਿਹੜੀਆਂ ਬੀਬੀਆਂ ਜਾਂ ਜਿਹੜੇ ਬੰਦਿਆਂ ਨੂੰ ਅਸੀਂ ਕਹਿੰਦੇ ਆ ਨਾ, ਐਕਚੁਅਲੀ ਉਹਨਾਂ ਦੇ ਘਰਾਂ ਦੇ ਵਿੱਚ ਹੀ ਸਾਰਾ ਕੁਝ ਹੋਣ ਡਿਆ ਹੁੰਦਾ।
ਤੇ ਫਿਰ ਉਹਨਾਂ ਨੂੰ ਸੱਦ ਕਿਉਂ ਲੈਂਦੇ ਵੀ ਸੁਸਾਇਟੀ
ਚਾਹੀਦਾ
ਫਿਰ ਆਪਾਂ ਤਾਂ ਕੋਸ਼ਿਸ਼
ਬਣਾਈ?
ਯਾਦ ਕਰੋ, ਇੱਕ ਸਾਨੂੰ ਕਰਨਾ ਚਾਹੀਦਾ,
ਕਰਨੀ ਹੈ ਜੀ, ਅਸੀਂ ਤਾਂ ਕੋਸ਼ਿਸ਼ ਕਰਾਂਗੇ, ਇੱਕ ਵਾਰੀ ਫੇਲ ਹੋਵਾਂਗੇ, ਦੋ ਵਾਰੀ ਫੇਲ ਹੋਵਾਂਗੇ।
ਉਹਨੂੰ ਸਮਝਾਇਆ ਜਾਵੇ, ਉਹਦਾ
ਯਾਨੀ ਕਿ ਹੁਣ ਗਾਂਹ ਕੋਸ਼ਿਸ਼ ਜਾਰੀ।
ਕੋਈ ਇੱਕ ਟਾਈਮ ਆਊਗਾ ਜਦੋਂ ਸਾਡੀ ਇਹ ਕੋਸ਼ਿਸ਼, ਵੇਖੋ,
ਇਲਾਜ ਜਿਹੜਾ ਆ ਉਹ ਕਰਾਇਆ ਜਾਵੇ। ਆ ਹਸਪੀਟਲ ਆ ਨੇੜੇ ਹੀ ਇੱਥੋਂ ਦੇਖੀਦਾ ਵੀ ਰੋਜ਼ ਸਵੇਰੇ ਸਵੇਰੇ ਇੱਥੇ ਆ ਕੇ ਲਾਈਨਾਂ ਲੱਗਦੀਆਂ ਨੇ,
ਤੁਸੀਂ ਬੜੇ ਸਿਆਣੇ ਸੁਲਝੇ ਆਦਮੀ ਹੋ, ਸ਼ੁਰੂ ਸ਼ੁਰੂ ਤੇ ਹਰ ਚੀਜ਼ ਮੁਸ਼ਕਲ ਲੱਗਦੀ ਹੈ, ਇੰਪੋਸੀਬਲ ਲੱਗਦੀ ਹੈ, ਵੀ ਇੰਪੋਸੀਬਲ ਲੱਗਣ ਡਈ ਹੈ। ਜਿੰਨਾ ਚਿਰ ਤੱਕ ਪੰਜ ਛੇ ਦਲੇਰ ਬੰਦੇ ਔਰ ਪੰਜ ਛੇ ਸੈਲਫਲੈਸ ਬੰਦੇ।
ਭੀੜ ਬੜੀ ਹੁੰਦੀ ਆ। ਜਿਹੜੇ ਨਸ਼ੇ ਦੇ ਆਦੀ ਨੇ ਬਚ ਚੁੱਕੇ ਨੇ ਵਿਚਾਰੇ, ਉਹ ਕੰਮ ਕਰਨ ਜੋਗੇ ਵੀ ਨਹੀਂ
ਸਭ ਤੋਂ ਵੱਧ ਤੁਹਾਡੇ ਪਿੰਡ ਨਸ਼ਾ,
ਮੈਂ ਤਾਂ ਬਿਲਕੁਲ ਹੈਗਾ ਜੀ, ਮੈਂ ਤਾਂ ਕਹਿੰਦਾ ਮੇਰੇ ਪਿੰਡ, ਤਾਂ ਹੀ ਤੇ ਬੋਲਦਾ ਹਰ ਸਟੇਜ ਤੋਂ।
ਰਹੇ ਜੋ ਨਸ਼ਾ ਕਰਦੇ ਨੇ, ਕੰਮ ਹੁੰਦਾ ਨਹੀਂ, ਜੋ ਤੋੜ ਪੈਂਦੀ ਆ।
ਮੈਂ ਬੋਲੂੰਗਾ ਤੇ ਇਹੋ ਹੀ ਬੋਲੂੰਗਾ, ਕਿਉਂਕਿ ਪੀੜ ਮੈਨੂੰ ਸਭ ਤੋਂ ਵੱਧ, ਸਭ ਤੋਂ ਵੱਧ ਦੁੱਖ ਵੀ ਮੈਨੂੰ, ਮੇਰੇ ਬੱਚੇ ਜਿਹੜੇ ਨੇ ਉਹ ਮਰਦੇ ਪਏ।
ਪਰ ਕੋਈ ਸਰਕਾਰ ਦੀ ਪਾਲਿਸੀ ਕੋਈ ਬਹੁਤ ਹੀ ਸਲਾਹੁਣਯੋਗ ਪਾਲਿਸੀ ਕਿ ਉਹਨਾਂ ਨੂੰ ਇਹ ਗੋਲੀਆਂ ਦੇ ਛੱਡਣ
ਮੈਂ ਬੜੀ ਵਾਰੀ ਥਾਣਿਆਂ 'ਚ ਗਿਆ, SHO ਸਾਹਿਬ, SSP ਸਾਹਿਬ, ਰਿਟਨ ਲੈਟਰਸ ਦਿੱਤੀਆਂ ਹੋਈਆਂ ਨੇ ਵੀ ਮੇਰਾ ਪਿੰਡ ਬਚਾ ਲਓ।
ਤੇ ਉਹਨਾਂ ਦਾ ਟ੍ਰੀਟਮੈਂਟ ਕਰ
ਹੁਣ ਨਹੀਂ ਬਚ ਸਕਦਾ, ਕੀ ਕਰ ਸਕਦੇ ਆ?
ਸਗੋਂ ਲੋੜ ਹੈ ਅੱਜ ਸਮੇਂ ਦੀ।
ਕੋਸ਼ਿਸ਼ ਜਾਰੀ ਹੈ।
ਪੂਰੀ ਜਾਰੀ ਹੈ ਜੀ, ਜਾਨ ਦੇ ਦਿਆਂਗੇ ਇਹਦੇ ਲਈ।